ਮੈਂ ਵੀ ਧੱਕਾ ਕਰਨੀ। 2000 ਬੱਕਰੀ, ਹੋਰ ਕੀ ਮਾੜੀ ਮੋਟੀ ਗੱਲ।
ਸੌਦਾ ਹੁਣ ਤੁਹਾਡਾ ਸਿਰੇ ਚੜ੍ਹਿਆ ਪਿਆ, ਹੁਣ ਐਵੇਂ ਤੁਸੀਂ ਕਰੀ ਜਾਂਦੇ ਆ।
11,000 ਦੀ ਸਾਈ ਆਪਣੀ, ਐਵੇਂ ਕਰੀ ਨਾ, ਆਪੋ ਆਪਣੀ ਹੋ ਗਈ, ਠੀਕ ਆ ਹੁਣ।
ਕਿਵੇਂ?
ਉਹ ਨਹੀਂ ਯਾਰ।
21,000 ਚ।
10,500 ਆਖਤਾ ਤੈਨੂੰ।
20,500।
20,500, ਅੱਛਾ।
ਤੇ ਫੇਰ ਹੈ ਕਿ ਨਹੀਂ?
ਲਿਖਾਈ ਤੂੰ ਕਰਾਏਂਗਾ, ਫੜਾ ਫਿਰ।
ਉਧਰ ਚਲੋ, ਉੱਥੇ, ਇੱਥੇ ਆਓ। ਗੋਪੀ, ਇੱਧਰ ਨੂੰ ਆਓ ਓਏ। ਉਹ ਤਿੰਨਾਂ ਦਾ ਹੀ ਚੱਲਦਾ, ਤਿੰਨਾਂ ਦਾ ਹੀ ਸੌਦਾ ਚੱਲੀ ਜਾਂਦਾ ਨਾ। ਆਹ ਦੋਸਤੋ ਤਿੰਨ ਨਗ ਆ, ਆਹ ਪੱਠ ਆ ਤੇ ਆਹ ਵੀ ਪੱਠ ਤੇ ਆਹ ਬੱਕਰਾ। ਇਹਨਾਂ ਤਿੰਨਾਂ ਦਾ ਸੌਦਾ ਚੱਲੀ ਜਾਂਦਾ, ਗੋਪੀ ਖਰੀਦਦਾ। ਪਿੱਛੇ ਹੋ ਜਾ। ਆਹ ਬਾਈਆਂ ਦੇ ਨਗ ਆ ਤਿੰਨ।
ਗੱਲ ਪੱਕੀ ਪਾ ਪੱਠ।
ਆਹ ਹੁਣ ਕੀ ਬਣਿਆ?
ਉਹ ਨਹੀਂ ਯਾਰ, ਨਹੀਂ ਯਾਰ, ਵੇਚ।
ਯਾਰ, 100 ਪਿੱਛੇ ਆ।
ਯਾਰ, ਕੋਈ ਗੱਲ ਨਹੀਂ, ਲੈ ਜਾ ਬਾਈ, ਕੋਈ ਨਹੀਂ। ਬਾਈ।
ਫੜਾ ਯਾਰ, ਮੈਂ ਕਰੂੰਗਾ ਤੇਰੇ। ਫੜਾ ਦੇ। ਫੜ ਯਾਰ।
ਲੈ ਦੋਸਤੋ,
ਨਹੀਂ ਦੇਣੀਆਂ।
ਨਾ ਦੇ ਬਾਈ, ਜੇ ਖੁਸ਼ ਹੋ ਕੇ ਨਹੀਂ ਦਿੰਦਾ, ਨਹੀਂ ਲੈਂਦੇ ਵੀ ਨਹੀਂ।
ਠੀਕ ਹੈ ਬਾਈ।
ਕੋਈ ਗੱਲ ਨਹੀਂ, ਲੈ ਜਾ, ਲੈ ਜਾ।
ਵਪਾਰੀ ਬੰਦੇ ਆ।
ਕੋਈ ਨਹੀਂ, ਵਪਾਰੀ ਬੰਦੇ ਆ, ਕਿਹੜਾ ਪਤਾ
ਵੇਚਣੀ ਹੈ, ਅਸੀਂ ਵੀ
ਸਿੱਧੀ ਗੱਲ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹ ਹੁਣ ਤੂੰ ਮਹਿੰਗੇ ਚੱਕ ਬੈਠਾ ਭਰਾਵਾ, ਤੇ ਹੁਣ ਤੈਨੂੰ
ਯਾਰ,
100-200 ਪਿੱਛੇ ਫਿਰ ਮੈਂ ਤਾਂ
ਇੱਕ ਮਿੰਟ, ਹੈ ਕਿੰਨੀਆਂ ਪੱਠਾਂ? ਨਹੀਂ, ਪੱਠਾਂ ਹੈ ਕਿੰਨੀਆਂ?
ਆਹ ਦੋਸਤੋ ਤਿੰਨ ਨਗ ਆ। ਤਿੰਨਾਂ ਦਾ ਸੌਦਾ ਚੱਲੀ ਜਾਂਦਾ ਤੇ।
15 ਜਾ ਪਈ ਐ, 15.5।
ਤਿੰਨਾਂ ਦਾ ਚੱਲਦਾ ਨਾ ਸੌਦਾ ਤਾਂ?
ਫਿਰ
ਪਹਿਲਾਂ ਗੋਪੀ ਕਿੰਨਾ ਲਾਇਆ ਉਦੋਂ ਪਹਿਲੀ?
20,000 ਰੁਪਏ।
ਨਹੀਂ, ਨਹੀਂ, ਪਹਿਲਾਂ ਹੀ ਸੁਬਾਹ ਸੌਦਾ ਹੁੰਦਾ ਸੀ।
ਬਸ 20 ਹੀ ਲਾਤਾ ਸੀਗਾ ਮੈਂ ਤਾਂ।
ਉਦੋਂ?
ਸਿੱਧਾ ਹੀ 20 ਲਾਇਆ।
ਠੀਕ ਹੈ। ਕਿੰਨਾ?
ਕਦੋਂ?
ਕਿੱਥੇ ਲਾ, ਕੀ ਲਾਤਾ ਸੀ 25 ਵੀਰੇ?
ਬਾਹਰ ਬਾਹਰ ਹੀ।
ਆਉਂਦੇ ਆ ਫਿਰ।
ਬਾਰੇ ਬਾਰ ਲਾਤਾ, ਕਿਸੇ ਨੇ ਕਹਿਤਾ।
ਇਹ ਦੋਸਤੋ ਜਿਹੜਾ ਸੌਦਾ ਨਾ ਸੁਬਾਹ ਵੀ ਚੱਲਿਆ ਸੀਗਾ ਤੇ ਉਦੋਂ ਸਿਰੇ ਨਹੀਂ ਚੜ੍ਹਿਆ ਸੀਗਾ ਤੇ ਹੁਣ ਵੀ ਚੱਲੀ ਜਾਂਦਾ ਸੌਦਾ ਤੇ ਹੁਣ ਵੇਹਨੇ ਕੀ ਬਣਦਾ। ਉਹ ਨਿਬੇੜੋ ਯਾਰ, ਤੁਸੀਂ ਕਾਹਦੇ ਪਿੱਛੇ ਹੁਣ?
ਉਹ ਯਾਰ, ਕਾਹਦੇ ਪਿੱਛੇ ਤੈਨੂੰ ਸਾਨੂੰ ਹੱਦਾ ਲੱਗਦਾ।
ਮੈਂ ਕਿਸੇ ਤੁਹਾਨੂੰ ਤਾਂ ਨਹੀਂ ਨਾ ਤੁਸੀਂ ਪਾਓ, ਮੈਂ ਤਾਂ ਗੱਲ ਨੂੰ ਕਰਦੇ ਵੀ ਨਿਬੇੜੋ, ਜੇ ਸਿਰੇ ਲੱਗਦਾ ਤਾਂ ਲਾਓ ਸਿਰੇ ਸੌਦਾ। ਪਹੁੰਚ ਗਿਆ, ਚੱਲ ਯਾਰ ਵਾੜ ਵਿੱਚ।
ਇਹਨੂੰ 21,000 ਕਹਿੰਦਾ, ਲਿਖਾਈ ਹੋ ਆਪਣੀ। ਇਹ ਕਹਿੰਦਾ ਸਾਢੇ ਵੀਹ ਲਿਖਾਈ ਤੁਹਾਡੀ।
ਉਹ ਰਹਿਣ ਦੇ ਬਾਈ, ਰਹਿਣ ਦੇ, ਉਹਨੂੰ ਨਹੀਂ ਬੋਲਦੇ, ਉਹਨੂੰ।
ਕੋਈ ਲੈ ਲੈ
ਯਾਰ, ਸਾਨੂੰ ਤਾਂ ਇਹ ਤਾਂ ਹੈ ਹੀ ਨਹੀਂ।
ਯਾਰ ਉੱਥੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕਾਹਲੀ ਨਾ ਕਰੋ, ਕੋਈ ਨਹੀਂ, ਹੋ ਜਾਊਗਾ ਸੌਦਾ, ਹੋ ਹੀ ਜਾਣਾ।
ਚੱਲ ਠੀਕ ਹੈ, ਫੜ ਲਈ ਬਾਈ। ਮੁੜ ਕੇ ਹੁਣ ਕਹਿੰਦਾ ਨਹੀਂ, ਕਹਿੰਦਾ 21।
ਨਹੀਂ, 20.5 ਚ ਕੀ ਲਿਖਾਈ ਕਿਹਦੀ ਕਿਹਦੀ ਸੀ?
ਲਿਖਾਈ ਆ।
21,000 ਚ ਲਿਖਾਈ ਆਪਣੀ ਸੀ।
ਲਿਖਾਈ
21,000 ਚ ਲਿਖਾਈ ਆਪਣੀ ਸੀ।
ਅੱਛਾ, ਉਹ 20.5 ਚ ਕਹੀ ਜਾਂਦਾ, ਤੂੰ ਹੁਣ 21 ਚ ਕਹਿੰਦਾ, ਹੁਣ ਤੁਹਾਡਾ ਰੌਲਾ ਫਿਰ ਅਸੀਂ 500 ਦਾ ਉਹੀ ਰੌਲਾ।
ਰੌਲਾ ਲਿਖਾਈ ਆਪਣੀ ਆ, ਕਹਿੰਦੇ 21,000 ਲੈਣਾ ਸੀ।
ਅੱਛਾ, 21,000 ਇਹ ਕਹਿੰਦੇ ਬਾਈ ਕਹਿੰਦੇ ਲੈਣਾ ਸੀ।
ਹਾਂ, ਲਿਖਾਈ ਕਹਿੰਦਾ ਆਪੋ ਆਪਣੀ।
ਉਹ ਕਹਿੰਦਾ ਲਿਖਾਈ ਤੁਸੀਂ ਕਰਾਓ।
ਉਹੀ 21।
ਤੇ ਗੋਪੀ ਕਹਿੰਦੇ ਲਿਖਾਈ ਤੁਸੀਂ ਕਰਾਓ 21 ਲੈ ਕੇ, ਆਹੀ ਰੌਲਾ?
ਹਾਂਜੀ, ਆਹੀ ਰੌਲਾ।
ਠੀਕ ਹੈ।
ਮੈਂ 20.5 ਚ ਕਹਿਤਾ ਸੀ।
ਲੈ ਦੋਸਤੋ, ਜਿਹੜਾ ਸੌਦਾ ਚੱਲੀ ਜਾਂਦਾ ਸੀ ਪਹਿਲਾਂ ਆਹ ਤਿੰਨਾਂ ਨਗਾਂ, ਦੋ ਪੱਠਾਂ ਤੇ ਇੱਕ ਬੱਕਰੇ ਦਾ, ਤੋਂ ਜਿਹੜਾ ਸੌਦਾ ਸਿਰੇ ਨਹੀਂ ਚੜਿਆ ਸੀਗਾ, 20,500 ਰੁਪਿਆ ਲਾਉਂਦਾ ਸੀ ਗੋਪੀ। ਤੇ ਹੁਣ ਜਿਹੜਾ ਸੌਦਾ ਕਪਤਾਨ ਨਾਲ ਹੋ ਗਿਆ ਇਹਦਾ, ਇਹਨਾਂ ਦਾ, ਤੇ ਕਰਦੇ ਹਾਂ ਕਪਤਾਨ ਨਾਲ ਗੱਲ। ਕਪਤਾਨ, ਕਿੰਨੇ 'ਚ ਕਰ ਲਿਆ ਸੌਦਾ ਬਾਈ?
ਹਾਂਜੀ।
ਕਿੰਨੇ 'ਚ ਹੋ ਗਿਆ ਹੁਣ?
21,000 ਚ ਹੋ ਗਿਆ, ਲਿਖਾਈ ਆਪੋ ਆਪਣੀ ਹੈ ਜੀ।
ਅੱਛਾ, 21,000 'ਚ ਹੋ ਗਿਆ।
ਹਾਂਜੀ, ਲਿਖਾਈ ਆਪੋ ਆਪਣੀ।
ਲਿਖਾਈ ਜਿਹੜੀ ਦੋਸਤੋ ਆਪੋ ਆਪਣੀ ਹੈ।
8000 ਹੋ ਗਿਆ।
ਤੇ ਕਪਤਾਨ ਨੇ ਖਰੀਦ ਲਏ ਤਿੰਨੇ ਨਗ ਫਰੀਦਕੋਟ ਵਾਲੇ ਨੇ 21,000 ਰੁਪਈਏ 'ਚ। ਪਹਿਲਾਂ ਗੋਪੀ ਖਰੀਦਦਾ ਸੀ ਬਰਗਾੜੀ ਵਾਲਾ, ਤੇ ਉਹ ਜਿਹੜਾ ਸੌਦਾ ਦੋ ਵਾਰੀ ਉਹਨੇ ਸੌਦਾ ਕਰਨ ਲੱਗਾ, ਦੋਨੇ ਵਾਰੀ ਸਿਰੇ ਨਹੀਂ ਚੜਿਆ ਸੀ। ਹੁਣ ਜਿਹੜਾ ਸੌਦਾ ਜਾ ਕੇ ਸਿਰੇ ਚੜ ਗਿਆ, 21,000 ਰੁਪਏ ਸੌਦਾ ਹੋ ਗਿਆ। ਤੇ ਆਹ ਤਿੰਨੇ ਨਗ ਸੀਗੇ, ਦਿਖਾ ਦਿੰਦੇ ਤੁਹਾਨੂੰ। ਤੇ ਸੌਦਾ ਜਿਹੜਾ ਸਿਰੇ ਹੋ ਗਿਆ। ਹਾਂ ਵੀ ਗੋਪੀ, ਤਾਂ ਪੈਸੇ ਦਿੱਤੇ ਜਾ ਰਹੇ ਕਪਤਾਨ ਵੱਲੋਂ ਬਾਈਆਂ ਨੂੰ।
ਕਿੰਨੇ ਹੋ ਗਏ?
15, 6, 21, 12 ਨੋਟ ਕੱਢ ਦੇ।
ਕਿੰਨੇ ਦਾ ਕੀਤਾ ਹੁਣ?
21,000।
ਕਪਤਾਨ, ਲੋ ਕਪਤਾਨ।
ਚੱਕੋ ਜੀ।
ਹਾਂ, ਇਹ ਮੇਰੀ ਗੱਲ ਸਾਰੀ ਲਿਖਾਈ ਆਪਣੀ ਆਪਣੀ ਹੋਈ ਹੈ।
ਹਾਂ ਹਾਂ, ਲਿਖਾਈ ਆਪੋ ਆਪਣੀ ਆ। ਠੀਕ ਹੈ ਜੀ, ਓਕੇ। ਲੈ ਵੀ ਦੋਸਤੋ, ਆਹ ਬੱਕਰੀ ਆ ਸਾਹਮਣੇ ਦਾ ਸੌਦਾ ਚੱਲੀ ਜਾਂਦਾ। ਤੇ 11,000 ਰੁਪਇਆ ਮੰਗਿਆ ਗੋਪੀ ਨੇ, ਬਰਗਾੜੀ ਵਾਲੇ ਨੇ। ਆਹ ਬੱਕਰੀ ਆ, ਆਪਾਂ ਤੁਹਾਨੂੰ ਬੱਕਰੀ ਦਿਖਾਉਣੇ ਆ ਤੇ ਫੇਰ ਤੁਹਾਨੂੰ ਸਾਰਾ ਸੌਦਾ ਦਿਖਾਵਾਂਗੇ ਆਪਾਂ। ਆਹ ਦੇਖੋ ਬੱਕਰੀ।
ਬੱਚਾ ਵੀ ਹੈ ਮਗਰ।
ਆਹ ਬਾਈ ਜੀ ਖਰੀਦ ਰਹੇ ਆ।
4000 ਦੀ, 5000 ਦੀ ਉਹ ਵਿਕੀ ਹੈ ਭੋਰਾ, 5000 ਦੀ ਉਹ ਵਿਕੀ ਹੈ।
ਉਹ ਜੈਦੇ ਕੋਈ ਸੌਦਾ ਕਰੋ ਯਾਰ।
ਕਿਆ ਨਾ ਸਾਈ ਫੜ। ਕਿੰਨੇ? 6000 ਦੀ। ਨਹੀਂ, 6 ਦੀ ਤਾਂ ਨਹੀਂ, ਉਹ ਤਾਂ
6 ਦੀ ਅਗਲੇ ਨਾਲੇ ਪੱਠ ਮਗਰੋਂ ਦੀਏ।
ਹਾਂ, ਬੋਲ।
6000 ਦੀ।
7 ਦੀ ਹੋ ਗਈ ਬਾਈ। ਬਸ। ਹਾਂ ਨਹੀਂ ਬੋਲੇ ਨਾ। ਹਾਂ ਨਾ ਹੀ ਬਸ।
ਪੂਰੇ 10,000 ਦੀ ਲੈ ਜਾ।
7 ਦੀ ਹੋ ਗਈ।
ਬਸ 10,000।
7000 ਕਹਿਤਾ ਮੈਂ ਤਾਂ, ਕੋਈ ਆਏ ਨਹੀਂ, 200 ਪਾਤਾ, 100 ਪਾਤਾ।
10,000 ਦੀ ਪੂਰੇ ਦੀ ਲੈ ਜਾ।
ਮੈਂ ਉਹੋ ਜਿਹੀ ਗੱਲ ਹੀ ਨਹੀਂ ਕੀਤੀ, 7000 ਨੂੰ ਚੱਕ।
ਉਹ 7.5 ਦੀ ਨਹੀਂ।
ਯਾਰ, ਮੈਂ ਤਾਂ ਕਹਿਣ ਨਹੀਂ ਦਿੱਤਾ ਉਹਨੂੰ।
ਉਹ ਤਾਂ ਗੱਲ ਠੀਕ ਆ ਬਾਈ ਯਾਰ, ਜਾਇਜ਼ ਹੁੰਦਾ, ਮੈਂ ਤੈਨੂੰ ਕਹਿੰਦਾ ਨੀ, ਦੁੱਧ ਵੀ ਹੈਗਾ ਥੱਲੇ।
7 ਦੀ ਦੁੱਧ ਮਾਰੇ ਮੱਗਾ।
ਕੱਲੀ ਲੈ ਆ, ਲੈ ਲੈ, ਮੈਨੂੰ 7 ਦੀ ਦੇ ਦੇ।
ਕਿ ਡੈਰੀ ਫੇਲ ਕਰ ਦੂਗੀ ਇਹ।
ਕੱਲੀ ਲੈ ਆ, ਲੈ, 7 ਹੀ ਦੇ ਦੇ, ਬੱਚਾ ਰਹਿਣ ਦੇ। ਬੱਚਾ ਰਹਿਣ ਦੇ, ਕੱਲੀ ਲੈ ਆ।
ਕੱਲੀ ਦਾ ਭਰਾਵਾ ਡੱਬੀ ਕੱਲ ਸਾਨੂੰ ਧੱਕੇ ਨਾਲ 6 ਦੀ ਦਿੰਦਾ ਸੀ, ਅਸੀਂ ਨਹੀਂ।
ਨਾ ਵਿਕੀ ਤਾਂ ਤੈਨੂੰ 2 ਦੀ ਫੜਾ ਦਾਂਗੇ ਅਸੀਂ। ਚਾਰ ਲੈ ਕੱਲੀ। ਨਹੀਂ, ਜੇ ਨਾ ਵਿਕੀ ਤਾਂ 2 ਦੀ ਫੜਾ ਦਾਂਗੇ ਅਸੀਂ।
ਬਾਈ।
ਮਹਿੰਗੀ ਨਹੀਂ ਹੁੰਦੀ। ਲਿਖਾਈ ਦੇ ਮੈਂ ਦੇ ਦੂੰਗਾ, ਹੋਰ ਦੱਸ ਬਾਈ। ਮੈਂ ਤਾਂ ਇਹ ਵੀ ਕਿਹਾ ਲਿਖਾਈ ਦੇ ਵੀ ਮੈਂ ਦੇ ਦੂੰ, ਹੋਰ ਦੱਸ।
ਜਾਇਜ਼ ਕਰੋ ਸਹੀ, ਜਿੱਲਿਆਣੀਆਂ ਦਾ ਬੱਚਾ ਹੀ।
ਜਾਇਜ਼ ਹੀ ਕੀਤੀ ਆ ਯਾਰ।
ਬੱਚਾ ਤਾਂ ਹੁਣ ਮਗਰ ਹੀ ਆਉਣਾ ਬਾਈ।
ਲਿਆ ਪੱਠ ਵੀ ਲਿਆ ਥੱਲੇ ਓਏ, ਬੱਚਾ ਵੀ ਲਿਆ ਥੱਲੇ।
ਕੋਈ ਉਹੋ ਜਿਹੀ ਗੱਲ ਨਹੀਂ ਕੀਤੀ।
ਬਾਕੀ ਤੁਹਾਨੂੰ ਆਖਦਾ ਵੀ ਪੱਠੇ ਖਾਂਦੀ ਹੈ ਪੱਠ।
ਪੱਠ ਪੱਠੇ ਖਾਂਦੀ ਆ, ਦੁੱਧ ਨਹੀਂ ਦਿੰਦੀ। ਹਾਂ, ਚੁੰਘਾਉਣਾ ਚੁੰਘਾ।
ਚੁੰਘਾਉਣਾ ਚੁੰਘਾ ਦੀ।
ਅਸੀਂ ਤਾਂ ਨਹੀਂ ਚੁੰਘਾਇਆ ਭਰਾ।
ਆਹ ਬੱਕਰੀ ਹੈ ਦੋਸਤੋ, ਭਲੂਰ ਬੱਕਰਾ ਮੰਡੀ ਸੌਦਾ ਚੱਲੀ ਜਾਂਦਾ। ਤੇ ਆਹ ਮਗਰ ਇਹਦੇ ਪੱਠ ਆ।
ਇਹ ਨਹੀਂ ਪੱਠ ਹੈ, ਇਹਨੂੰ ਦੁੱਧ ਨਹੀਂ ਚੋਂਦੀ ਜਿਹੜੀ।
ਕੱਲੀ ਪੱਠ।
ਆਹ ਪੱਠ ਹੈ ਇਹਦੇ ਮਗਰ ਤੇ
ਨੀਰਾ ਪੱਠਾ।
ਬਾਈਆਂ ਨੇ 7000 ਰੁਪਇਆ ਲਾਤਾ ਜੋੜੀ ਦਾ।
ਜਾਇਜ਼ ਕਰ।
ਮੈਂ ਤਾਂ ਲਿਖਾਈ ਦੇ ਵੀ ਕਹਤਾ ਮੈਂ ਤੂੰ ਨਾ ਦੇ।
ਉਹ ਕਹਿੰਦਾ ਮੈਂ ਪਾ ਲੈਣਾ।
ਓ ਯਾਰ, ਓ ਯਾਰ, ਨਬੇੜੋ ਕੰਮ।
10,000 ਰੁਪਿਆ ਕਹਿ ਮੈਂ ਤਾਂ ਯਾਰ, ਇਹ
ਬਾਈ ਕਿੰਨੇ ਦੀ ਆ? 7.5 ਦੀ ਦੇ ਦੇ ਬਾਈ।
ਨਾ, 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 ਨਾ।
ਠੀਕ ਆ ਬਾਈ।
ਦੇ ਕੇ ਕੰਮ ਨਬੇੜੋ।
ਮੇਰੀ ਗੱਲ ਸੁਣ। ਗੱਲ ਤਾਂ ਸੁਣ ਲੈ।
ਲਿਖਾਈ ਤੈਨੂੰ ਪਊਗੀ। 7.5 ਦੀ ਲੈ ਲੈ।
ਉਹ ਫਿਰ ਆਪਦੀ ਆਪਦੀ ਲਿਖਾਈ ਕਿਹਾ ਹੈ। 7.5 ਚ ਆਪਦੀ
ਆਪਦੀ ਆਪਦੀ ਆਪਦੀ।
ਹਾਂ ਬਸ ਠੀਕ ਆ, ਆਪਦੀ ਆਪਦੀ ਲਿਖਾਈ ਹੋ ਗਈ, ਆਪਦੀ ਆਪਦੀ ਲਿਖਾਈ 7.5।
ਆਪਦੀ ਆਪਦੀ ਬਾਈ ਯਾਰ।
ਆਪਦੀ ਆਪਦੀ ਬਾਈ ਨੇ ਕਿਹਾ ਸੀ।
ਦੇਣੀ ਆ ਤੇ ਲਿਖਾਈ ਤੂੰ ਦੇ ਦੇ।
ਉਹ ਨਹੀਂ, ਨਹੀਂ, ਆਏਂ ਨਹੀਂ ਯਾਰ।
ਉਹ ਲਿਖਾਈ ਆਪੋ ਆਪਣੀ ਸੀਗੀ।
150 ਪਿੱਛੇ। ਹਾਂ, 150 ਪਿੱਛੇ ਤਾਂ ਨਹੀਂ ਭੱਜਦੇ ਗੇ, ਪਰ ਉਹ ਆ ਭੱਜਦਾ ਉਹ।
ਫੌਜੀ ਵਾਲੇ ਦੇ ਗੂਗਲ ਪੇ ਕਰ ਦੇ।
ਇੱਧਰ ਸਾਈਡ ਹੋ ਬਿੱਟੂ, ਸਾਈਡ ਹੋ ਜਾਓ ਕਰਾ।
ਗੱਲ ਨਿਬੜੀ ਆ।
ਕੋਈ ਨਹੀਂ, ਦੇ ਦਾਂਗੇ ਤੈਨੂੰ, ਦੇ ਕੇ ਤੂੰ
ਲੈ, 7.5 ਚ ਹੋ ਗਿਆ ਹੁਣ ਗੋਪੀ ਸੌਦਾ।
ਹਾਂ ਬਾਈ, ਹੋ ਗਿਆ।
ਲੈ ਦੋਸਤੋ, 7.5।
ਲਿਖਾਈ ਆਪਦੀ ਆਪਦੀ।
ਜਿਹੜੀ ਆਪੋ ਆਪਣੀ ਆ, ਗੋਪੀ ਨੇ ਵੇਚੀ ਆ, ਆਹ ਬਾਈ ਨੇ ਖਰੀਦੀ ਆ। ਬਾਈ ਜੀ, ਆਪਣਾ ਕਿਹੜਾ ਪਿੰਡ ਆ?
ਨਵਾਂ ਚੰਦ ਆ, ਨਵਾਂ ਚੰਦ।
ਨਵਾਂ ਚੰਦ ਵਾਲੇ ਬਾਈ ਨੇ ਖਰੀਦੀ ਆ, 7500 ਰੁਪਏ ਜਿਹੜਾ ਸੌਦਾ ਹੋ ਗਿਆ। ਪਹਿਲਾਂ ਵੀ ਹੈਗਾ ਆਪਣੇ ਕੋਲੇ ਮਾਲ ਘਰੇ? ਪਹਿਲਾਂ ਵੀ ਹੈਗਾ ਮਾਲ ਘਰੇ?
ਮਾਲ ਆਪਣੇ ਕੋਲ ਹੈਗਾ, ਕੱਲ੍ਹ ਵੀ ਲਈਆਂ ਬੱਕਰੀਆਂ ਤਾਂ ਜੀ।
ਠੀਕ ਹੈ ਜੀ। ਲੈ ਦੋਸਤੋ, 7500 ਰੁਪਏ ਸੌਦਾ ਹੋਇਆ ਜਿਹੜਾ।
ਪੇ ਕਰ ਇਹਨੂੰ ਇੰਨੇ ਪੈਸੇ
7.5।
7.5 ਦੀ ਗੱਲ ਹੋਈ ਆ।
ਲਿਖਾਈ ਆਪੋ ਆਪਣੀ ਹੋ ਗਈ, ਹੋ ਗਈ।
ਤੇ ਲਿਖਾਈ ਹੈ ਜਿਹੜੀ ਆਪੋ ਆਪਣੀ ਆ।
ਉਹ ਹੋ ਗਈ ਆ।
ਆਹ ਬੱਕਰੀ ਆ।
ਉਹ ਪੱਠ ਮਗਰ ਆ।
ਆਹ ਇਹਦੇ ਮਗਰ ਪੱਠ ਆ ਦੋਸਤੋ। ਤੇ 7500 ਰੁਪਏ ਜਿਹੜਾ ਸੌਦਾ ਹੋ ਗਿਆ ਇਹਦਾ। ਆਹ ਸੀਗੀ।
ਕੋਈ ਨਹੀਂ।
ਦੇਖ ਸਕਦੇ ਆ, ਆਹ ਪੱਠ ਆ।
ਮੇਰੇ ਜਵਾਕ
ਇੱਧਰ ਹੋ ਕੇ ਕਰੋ ਪੈਸੇ ਤੁਸੀਂ, ਉਧਰ ਨੂੰ ਹੋ।
ਬਾਬਾ ਕਰਦੇ ਬਾਈ, ਕਰਦੇ ਪਏ।
ਆਹ ਦੋਸਤੋ ਬੱਕਰੀ ਸੀਗੀ।
ਹੋ ਜੂ ਚੱਲ।
ਉਹੀ ਤਾਂ।
ਤੇ ਗੋਪੀ ਨੇ ਵੇਚੀ ਆ ਬੱਕਰੀ ਬਰਗਾੜੀ ਵਾਲੇ ਨੇ ਤੇ।
ਹੁਣ ਵੀ ਲੈ ਲਾ ਬਾਈ। ਨਹੀਂ, ਮੈਂ ਕਿਹਾ ਦੇ ਦੇ।